ਪਹਿਲਾਂ ਦੋ ਸੌ ਸੱਤਰ ਦੋ ਸੌ ਅੱਸੀ ਰੇਂਜ 'ਚ ਹੁੰਦਾ ਸੀਗਾ, ਜਿਹੜਾ ਕਿ ਅੱਜ ਸਵਾ ਤਿੰਨ ਸੌ ਤੱਕ ਪਹੁੰਚ ਗਿਆ ਵਾ। ਬੜੀ ਮਾੜੀ ਗੱਲ ਹੈ ਕਿ ਅਗਰ ਅਗਰ ਇੱਦਾਂ ਹੀ ਰੇਟ ਦੇ ਵਿੱਚ ਇਜ਼ਾਫਾ ਹੁੰਦਾ ਰਿਹਾ ਤਾਂ ਆਮ ਆਦਮੀ ਪਬਲਿਕ ਕੀ ਕਰੂਗੀ? ਆਮਦਨੀ ਵੱਲੋਂ ਤਾਂ ਕੁਝ ਵਾਧਾ ਹੋ ਨਹੀਂ ਰਿਹਾ ਸਾਡੀਆਂ 'ਚ, ਉਲਟਾ ਖਰਚੇ ਵਧੀ ਜਾਂਦੇ ਆ। ਹੁਣ ਪੰਜ ਟਿਕਟਾਂ ਲਿੱਤੀਆਂ, ਸਾਡਾ ਸੋਲਾਂ ਸਤਾਰਾਂ ਸੌ ਰੁਪਈਆ ਲੱਗ ਗਿਆ। ਇਹਨਾਂ 'ਚ ਚੰਗਾ ਤਾਂ ਬੰਦਾ ਟੈਕਸੀ ਕਰਕੇ ਚੱਲ ਜਾਵੇ ਲੁਧਿਆਣੇ। ਗੌਰਮੈਂਟ ਨੂੰ ਸੋਚਣਾ ਚਾਹੀਦਾ ਇਸ ਚੀਜ਼ ਬਾਰੇ ਕਿ ਇੱਕ ਪਾਸੇ ਤਾਂ ਅਸੀਂ ਫ੍ਰੀ ਕਰੀ ਜਾਂਦੇ ਹਾਂ, ਦੂਜੇ ਪਾਸੇ ਰੇਟ ਵਧਾਈ ਜਾਂਦੇ ਹਾਂ। ਕੰਨ ਇੱਧਰੋਂ ਨਾ ਫੜਿਆ, ਉੱਧਰੋਂ ਫੜ ਲਿਆ, ਗੱਲ ਤਾਂ ਇੱਕੋ ਹੀ ਆ।
ਅਸੀਂ ਦੇਖਿਆ ਸੀ ਜਦ ਤੁਸੀਂ ਟਿਕਟ ਲੈ ਰਹੇ ਸੀ, ਕਾਫੀ ਜਦ ਤੁਹਾਨੂੰ ਰੇਟ ਆਇਆ ਤਾਂ ਰੇਟ ਦੇ ਵਿੱਚ ਤੁਸੀਂ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੋਏ ਸੀਗੇ।
हाँ, because वो एकदम से इतना ज़्यादा हाइक कर दिया, अ, मतलब ऐसा भी नहीं दस बीस रुपए, सीधे फिफ्टी रुपीज़, मतलब फोर्टी फिफ्टी रुपीज़ का, तो इसलिए।
ਦੇਖੋ, ਜਦੋਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਕਿਰਾਏ ਦੇ ਵਿੱਚ ਇਜ਼ਾਫੇ ਤੋਂ ਬਾਅਦ ਦੇ ਵਿੱਚ ਲੋਕ ਇੱਕ ਗੱਲ ਜ਼ਰੂਰ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਆਮਦਨੀ ਅਠੰਨੀ ਖਰਚਾ ਰੁਪਈਆ। ਤਾਂ ਜਿਸ ਹਿਸਾਬ ਦੇ ਨਾਲ ਇਸ ਵਕਤ ਲੋਕਾਂ ਦੀ ਆਮਦਨੀ ਹੋਈ ਹੋਈ ਆ, ਉਸ ਤੋਂ ਦੁੱਗਣੇ ਕਿਤੇ ਖਰਚੇ ਜਿਹੜੇ ਇਸ ਵਕਤ ਜਿਹੜੇ ਲੋਕ ਕਰਦੇ ਹੋਏ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਉਹ ਕਿਸ ਤਰ੍ਹਾਂ ਦੇ ਨਾਲ ਅਸੀਂ ਸਵੇਰੇ ਵੀ ਜਿਸ ਤਰ੍ਹਾਂ ਨਾਲ ਆਰਡੀਨਰੀ ਬੱਸ ਦਾ ਸਫ਼ਰ ਦਿਖਾਇਆ ਸੀ ਕਿ ਆਰਡੀਨਰੀ ਬੱਸ ਦੇ ਵਿੱਚ, ਇੱਕ ਆਮ ਪੀਆਰਟੀਸੀ ਬੱਸ ਦੇ ਵਿੱਚ ਜਿਸ ਤਰ੍ਹਾਂ ਨਾਲ ਕ- ਕਿਰਾਏ ਦਾ ਇਜ਼ਾਫਾ ਹੋਇਆ ਤੇ ਉਸ ਵਿੱਚ ਲੋਕ ਕੀ ਕਹਿੰਦੇ ਸੀ। ਹੁਣ ਅਸੀਂ ਏਸੀ ਬੱਸ ਦੇ ਵਿੱਚ ਇਸ ਵਕਤ ਮੌਜੂਦ ਆ। ਇਹ ਬੱਸ ਜਿਹੜੀ ਆ ਉਹ ਚੰਡੀਗੜ੍ਹ ਤੋਂ ਲੁਧਿਆਣਾ ਜਾਵੇਗੀ, ਸੌ ਕਿਲੋਮੀਟਰ ਤੈਅ ਕਰੇਗੀ, ਲੇਕਿਨ ਇਸ ਬੱਸ ਦਾ ਕਿਰਾਇਆ ਜਿਹੜਾ ਛਿਆਲੀ ਪੈਸੇ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਉਸ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਤੇ ਜੇਕਰ ਮੰਨਿਆ ਜਾਵੇ ਜਿੱਥੇ ਦੋ ਸੌ ਅੱਸੀ ਰੁਪਏ ਟਿਕਟ ਸੀ, ਉਹ ਹੁਣ ਤਿੰਨ ਸੌ ਵੀਹ ਤੱਕ ਜਿਹੜੀ ਆ ਹੋ ਚੁੱਕੀ ਆ। ਲੋਕ ਕੀ ਕਹਿੰਦੇ ਨੇ, ਇਸ ਬਾਰੇ ਜਾਣਾਂਗੇ। ਸਰ, ਤੁਸੀਂ ਕਿੰਨੀਆਂ ਟਿਕਟਾਂ ਲਿੱਤੀਆਂ ਨੇ ਤੁਸੀਂ?
ਸਰ, ਪੰਜ ਪੰਜ ਟਿਕਟਾਂ।
ਟਿਕਟਾਂ ਲਿੱਤੀਆਂ ਨੇ। ਪਹਿਲਾਂ ਕਿੰਨਾ ਕਿਰਾਇਆ ਸੀ ਤੇ ਅੱਜ ਕਿੰਨਾ ਕਿਰਾਇਆ ਦੇ ਕੇ ਜਿਹੜੀਆਂ ਪੰਜ ਟਿਕਟਾਂ ਖਰੀਦੀਆਂ ਤੁਸੀਂ?
ਕੋ ਪਹਿਲਾਂ ਦੋ ਸੌ ਸੱਤਰ ਦੋ ਸੌ ਅੱਸੀ ਰੇਂਜ 'ਚ ਹੁੰਦਾ ਸੀਗਾ, ਜਿਹੜਾ ਕਿ ਅੱਜ ਸਵਾ ਤਿੰਨ ਸੌ ਤੱਕ ਪਹੁੰਚ ਗਿਆ ਵਾ। ਬੜੀ ਮਾੜੀ ਗੱਲ ਹੈ ਕਿ ਅਗਰ ਅਗਰ ਇੱਦਾਂ ਹੀ ਰੇਟ ਦੇ ਵਿੱਚ ਇਜ਼ਾਫਾ ਹੁੰਦਾ ਰਿਹਾ ਤਾਂ ਆਮ ਆਦਮੀ ਪਬਲਿਕ ਕੀ ਕਰੂਗੀ? ਆਮਦਨੀ ਵੱਲੋਂ ਤਾਂ ਕੁਝ ਵਾਧਾ ਹੋ ਨਹੀਂ ਰਿਹਾ ਸਾਡੀਆਂ 'ਚ, ਉਲਟਾ ਖਰਚੇ ਵਧੀ ਜਾਂਦੇ ਆ। ਹੁਣ ਪੰਜ ਟਿਕਟਾਂ ਲਿੱਤੀਆਂ, ਸਾਡਾ ਸੋਲਾਂ ਸਤਾਰਾਂ ਸੌ ਰੁਪਈਆ ਲੱਗ ਗਿਆ। ਇਹਨਾਂ 'ਚ ਚੰਗਾ ਤਾਂ ਬੰਦਾ ਟੈਕਸੀ ਕਰਕੇ ਚੱਲ ਜਾਵੇ ਲੁਧਿਆਣੇ। ਸਾਨੂੰ ਪਤਾ ਹੁੰਦਾ ਤਾਂ ਅਸੀਂ ਇੱਥੇ ਆਉਂਦੇ ਹੀ ਨਾ।
ਲੱਗਦਾ ਕਿ ਜਿਹੜੀਆਂ ਫ੍ਰੀ ਸਹੂਲਤਾਂ ਦਿੱਤੀਆਂ ਗਈਆਂ ਨੇ ਸਰਕਾਰ ਵੱਲੋਂ, ਉਹਨਾਂ ਨੂੰ ਜਿਹੜਾ ਬੰਦ ਕਰਨਾ ਚਾਹੀਦਾ ਤਾਂ ਜੋ ਇੱਕ ਸਰਕਾਰ ਦੇ ਉੱਤੇ ਵੀ ਬੋਝ ਨਾ ਪਵੇ ਵਾਧੂ?
ਬਿਲਕੁਲ ਬਿਲਕੁਲ ਬੰਦ ਕਰਨੀਆਂ ਚਾਹੀਦੀਆਂ ਜੀ। ਇਹ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਇਸ ਚੀਜ਼ ਬਾਰੇ ਕਿ ਇੱਕ ਪਾਸੇ ਤਾਂ ਅਸੀਂ ਫ੍ਰੀ ਕਰੀ ਜਾਂਦੇ ਹਾਂ, ਦੂਜੇ ਪਾਸੇ ਰੇਟ ਵਧਾਈ ਜਾਂਦੇ ਹਾਂ। ਕੰਨ ਇੱਧਰੋਂ ਨਾ ਫੜਿਆ, ਉੱਧਰੋਂ ਫੜ ਲਿਆ, ਗੱਲ ਤਾਂ ਇੱਕੋ ਹੀ ਆ। ਆਮ ਪਬਲਿਕ ਦੇ ਉੱਤੇ ਬੋਝ ਤਾਂ ਪੈਣਾ ਇਸ ਚੀਜ਼ ਦਾ, ਠੀਕ ਹੈ ਨਾ? ਇਸ ਲਈ ਸਰਕਾਰ ਨੂੰ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਕਿ ਜੋ ਵਾਜਬ ਹੈ ਉਹ ਅਸੀਂ ਦੇਣ ਤੋਂ ਹੱਥ ਨਹੀਂ ਪਿੱਛੇ ਖਿੱਚਦੇ, ਬਟ ਜੋ ਵਾਜਬ ਹੈ, ਅਗਰ ਇਦਾਂ ਹੀ ਰੇਟ ਵੱਧਦੇ ਜਾਣਗੇ ਤਾਂ ਬਹੁਤ ਬੁਰਾ ਹਾਲ ਹੈ।
ਬੱਸ ਆਪਰੇਟਰਾਂ ਦਾ ਵੀ ਇਹੀ ਕਹਿਣਾ ਸੀਗਾ ਕਿ ਹਰ ਵਾਰ ਡੀਜ਼ਲ ਦੇ ਵਿੱਚ ਰੇਟ 'ਚ ਵਾਧਾ ਕਰ ਦਿੱਤਾ ਜਾਂਦਾ ਹੈ, ਕਦੇ ਕਿਰਾਏ ਦੇ ਵਿੱਚ ਵਾਧਾ ਨਹੀਂ ਕੀਤਾ ਜਾਂਦਾ, ਜਿਸ ਕਾਰਨ ਕਾਰਨ ਸਰਕਾਰ ਨੇ ਫੈਸਲਾ ਲਿੱਤਾ ਹੈ।
ਨਹੀਂ, ਦੇਖੋ ਸਰ, ਹੁਣ ਤਾਂ ਡੀਜ਼ਲਾਂ ਦੇ ਰੇਟਾਂ 'ਚ ਕੋਈ ਵਾਧਾ ਹੋਇਆ ਨਹੀਂ, ਕਾਫੀ ਦੇਰ ਤੋਂ ਨਹੀਂ ਹੋ ਰਿਹਾ ਵਾਧਾ। ਮੇਰੇ ਖਿਆਲ ਨਾਲ ਪਿਛਲੇ ਛੇ ਮਹੀਨਿਆਂ ਤੋਂ, ਚਾਰ ਚਾਰ ਪੰਜ ਮਹੀਨਿਆਂ ਤੋਂ, ਇਲੈਕਸ਼ਨ ਇਲੈਕਸ਼ਨਾਂ ਤੋਂ ਬਾਅਦ।
ਹਾਲ ਹੀ ਦੇ ਵਿੱਚ ਛਿਆਲੀ ਪ- ਪੈਸੇ ਜਿਹੜਾ ਵਾਧਾ ਕੀਤਾ ਗਿਆ ਹੈ ਡੀਜ਼ਲ ਦੇ ਵਿੱਚ ਵੀ ਘੱਟ ਪੈਸੇ।
ਛਿਆਲੀ ਪੈਸੇ ਦਾ ਵਾਧਾ ਹੋਇਆ ਤਾਂ ਉਹਦੇ ਪਿੱਛੇ ਇੱਥੇ ਕਿੰਨੇ ਪਰਸੈਂਟ ਵੱਧ ਗਿਆ? ਅਗਰ ਦੇਖਿਆ ਜਾਵੇ ਤਾਂ ਸਿੱਧਾ ਦਸ ਪਰਸੈਂਟ ਸਿੱਧਾ ਵੱਧ ਗਿਆ। ਦੋ ਸੌ ਅੱਸੀ ਦੇ ਪਿੱਛੇ ਅਠਾਈ ਰੁਪਏ ਲਾ ਲਓ, ਮੋਟਾ ਮੋਟਾ ਪੰਦਰਾਂ ਪਰਸੈਂਟ ਵੱਧ ਗਿਆ, ਜੋ ਕਿ ਬਹੁਤ ਹੀ ਗਲਤ ਗੱਲ ਹੈ।
ਤਾਂ ਇੱਥੇ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਤੁਸੀਂ ਨਾਲ ਹੀ ਆਏ ਹੋ?
ਹਾਂਜੀ।
ਕਿੱਥੇ, ਲੁਧਿਆਣੇ ਜਾਣਾ?
ਹਾਂਜੀ।
ਕਿੰਨੀਆਂ ਟਿਕਟਾਂ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਜੋ ਇਸ ਵਕਤ ਰੇਟਾਂ ਦੇ ਵਿੱਚ ਇਜ਼ਾਫਾ ਹੋਇਆ, ਵਾਧਾ ਹੋਇਆ?
ਨਹੀਂ, ਆਪਾਂ ਐਵੇਂ ਕਹੀਏ ਸੈਟਿਸਫਾਈ ਇੰਨਾ ਨਹੀਂ ਹੈਗੇ। ਦੋ ਸੌ ਅੱਸੀ ਤੋਂ ਸਿੱਧਾ ਤਿੰਨ ਸੌ ਵੀਹ, ਨਹੀਂ, ਇੰਨਾ ਚਾਲੀ ਰੁਪਏ ਇੱਕਦਮ ਇਜ਼ਾਫਾ ਨਹੀਂ ਹੋਣਾ ਚਾਹੀਦਾ। ਬਹੁਤ।
ਲੱਗਦਾ ਕਿ ਜੋ ਫ੍ਰੀ ਬੱਸ ਸਰਵਿਸ ਆ ਉਸ ਨੂੰ, ਜਿਹੜਾ ਫ੍ਰੀ ਦੀਆਂ ਸਹੂਲਤਾਂ ਨੇ, ਜੋ ਆਧਾਰ ਕਾਰਡ ਦੇ ਨਾਲ ਮਹਿਲਾਵਾਂ ਨੂੰ ਫ੍ਰੀ ਸਫ਼ਰ ਦਿੱਤਾ ਗਿਆ, ਉਸ ਨੂੰ ਬੰਦ ਕਰਨਾ ਚਾਹੀਦਾ?
ਡੈਫੀਨੇਟਲੀ ਉਹਨੂੰ ਬੰਦ ਕਰਨਾ ਚਾਹੀਦਾ ਵਾ। ਤੁਸੀਂ ਫ੍ਰੀ ਨਾ ਦਿਓ, ਤੁਸੀਂ ਸਸਤਾ ਕਰ ਦਿਓ, ਟਿਕਟ ਨੂੰ ਸਸਤੀ ਕਰ ਦਿਓ ਤਾਂ ਕਿ ਕਾਮਨ ਮੈਨ ਜਿਹੜਾ ਹੈਗਾ, ਬਾਕੀਆਂ ਨੂੰ ਕਿਸੇ ਨੂੰ ਦਿੱਕਤ ਨਾ ਆਵੇ। ਤੁਸੀਂ ਇਹ ਤਾਂ ਫ੍ਰੀ ਦੇਣ ਲੱਗ ਗਏ, ਮਹਿਲਾ ਨੂੰ ਤਾਂ ਤੁਸੀਂ ਫ੍ਰੀ ਦੇ ਦਿੱਤੀ ਆ, ਠੀਕ ਆ, ਪੁਰਸ਼ ਵੀ ਤਾਂ ਹੈਗੇ ਨੇ, ਉਹ ਕੀ ਕਹਿਣਗੇ ਕਿ ਸਾਡੇ ਲਈ ਕੀ ਕੀਤਾ ਤੁਸੀਂ? ਪਰ ਤੁਸੀਂ ਇਹ ਕਰੋ ਕਿ ਸਸਤਾ ਕਰ ਦਿਓ ਟਿਕਟ ਨੂੰ, ਪੰਜਾਹ ਪਰਸੈਂਟ ਤੇ ਰੇਟ ਲਿਆਓ, ਜ਼ਿਆਦਾ ਵਧੀਆ ਹੋਊਗਾ। ਫ੍ਰੀ ਛੱਡ ਦਿਓ, ਫ੍ਰੀ ਕੁਝ ਵੀ ਨਾ ਦਿਓ ਤੁਸੀਂ, ਫ੍ਰੀ ਸਭ ਕੁਝ ਹੀ ਛੱਡ ਦਿਓ, ਕੋਈ ਚੱਕਰ ਨਹੀਂ।
ਸਭ ਤੋਂ ਜ਼ਿਆਦਾ ਮਾੜਾ
ਸਭ ਤੋਂ ਜ਼ਿਆਦਾ ਮਾੜਾ ਫ੍ਰੀ ਆ, ਫ੍ਰੀ ਹੀ ਸਭ ਤੋਂ ਵੱਧ ਭੇਦਭਾਵ ਖੜੇ ਕਰਦਾ ਵਾ। ਸਭ ਤੋਂ ਵੱਡੀ ਦਿੱਕਤ ਦੀ ਗੱਲ ਇਹ ਹੈ ਸਰਕਾਰ ਨੂੰ।
ਕਿਸ ਤਰ੍ਹਾਂ ਨਾਲ ਭੇਦਭਾਵ ਖੜੇ ਹੋ ਜਾਂਦੇ ਨੇ?
ਮਹਿਲਾ, ਹੁਣ ਤੁਸੀਂ ਤਾਂ ਦੇਖ ਹੀ ਸਕਦੇ ਹੋ ਕਿ ਮਹਿਲਾ ਲਈ ਫ੍ਰੀ ਸੇਵਾ ਕੱਢੀ ਹੋਈ ਹੈਗੀ ਆ ਉਹਨਾਂ ਨੇ, ਠੀਕ ਆ, ਪੁਰਸ਼ ਵੀ ਚੜ੍ਹਦੇ ਹੈਗੇ ਨੇ। ਮੇਨ ਤਾਂ ਇੱਥੇ ਡਿਸਕ੍ਰਿਮੀਨੇਸ਼ਨ ਤਾਂ ਇੱਥੇ ਹੀ ਆ ਗਿਆ ਪਹਿਲਾਂ ਤਾਂ, ਸਿੱਧੀ ਜੀ ਗੱਲ ਹੈਗੀ ਆ। ਇਹ ਤੋਂ ਬਾਅਦ ਉਹ ਇੱਕ ਆਪਾਂ ਗੱਲ ਕਰਦੇ ਕੁਆਲਿਟੀ ਦੀ, ਸਾਰੇ ਕਿਤੇ ਕੁਆਲਿਟੀ ਦੀ ਗੱਲ ਕਰਦੇ, ਇੱਥੇ ਕੀ ਕੁਆਲਿਟੀ ਕਿੱਥੇ ਗਈ? ਇਹ ਚੀਜ਼ ਤਾਂ ਬਿਲਕੁਲ ਸਹੀ ਨਹੀਂ ਹੈਗੀ ਕਿ ਫ੍ਰੀ ਨਾ ਤੁਸੀਂ ਦਿਓ, ਅੱਧੇ ਰੇਟ ਕਰ ਦਿਓ, ਘੱਟ ਰੇਟ ਕਰ ਦਿਓ, ਜ਼ਿਆਦਾ ਵਧੀਆ ਚੀਜ਼ ਹੈਗੀ ਆ ਉਹ।
ਲੱਗਦਾ ਕਿ ਜਿਹੜੇ ਸਟੂਡੈਂਟਸ ਨੇ ਖਾਸ ਕਰ ਕਾਲਜ ਵਿੱਚ ਪੜ੍ਹਦੇ ਨੇ, ਜਿਨ੍ਹਾਂ ਨੂੰ ਆਉਣ ਜਾਣ 'ਚ ਸਭ ਤੋਂ ਜ਼ਿਆਦਾ ਸਫ਼ਰ ਕਰਨਾ ਪੈਂਦਾ, ਉਹ ਸਭ ਤੋਂ ਜ਼ਿਆਦਾ ਮਾਰ ਝੱਲਣਗੇ।
ਡੈਫੀਨੇਟਲੀ ਉਹਨਾਂ ਨੂੰ ਤਾਂ ਸਭ ਤੋਂ ਵੱਧ ਦਿੱਕਤ ਆਣੀ ਇਸ ਚੀਜ਼ ਦੀ। ਉਹਨਾਂ ਨੇ ਤਾਂ ਕੋਈ ਰੇਟ ਨਹੀਂ ਇਹਨਾਂ ਨੇ ਘਟਾਏ ਹੈਗੇ। ਉਹਨਾਂ ਤੋਂ ਹੁਣ ਮੈਂ ਵੀ ਜਾਂਦਾ ਰਿਹਾ ਵਾਂ, ਮੈਂ ਲਵਲੀ ਜਾਂਦਾ ਹੁੰਦਾ ਸੀਗਾ, ਮੇਰੇ ਤੋਂ ਨੱਬੇ ਨੱਬੇ ਸੌ ਸੌ ਰੁਪਏ ਲੈਂਦੇ ਹੁੰਦੇ ਸੀ, ਬਾਕੀਆਂ ਤੋਂ ਉਹਨਾਂ ਨੇ ਪੰਜਾਹ ਪੰਜਾਹ ਰੁਪਏ ਪਹਿਲਾਂ ਲੈਂਦੇ ਹੁੰਦੇ ਸੀਗੇ। ਕੋਈ ਇਹਦੇ ਵਿੱਚ ਕੋਈ ਇੰਪਰੂਵਮੈਂਟ ਕੁਛ ਨਹੀਂ ਹੋਣੀ ਹੈਗੀ ਇਹਦੇ ਵਿੱਚ। ਸਰਕਾਰ ਇੱਕ ਜਿਹਨੂੰ ਕਹ ਲਓ ਖੇਡੀ ਖੇਡਦੀ ਪਈ ਹੈਗੀ, ਇਹਦੇ ਨਾਲ ਕੋਈ ਫਾਇਦਾ ਨਹੀਂ ਮਿਲਣ ਵਾਲਾ ਕਿਸੇ ਨੂੰ ਇਹਦੇ ਵਿੱਚ।
ਤਾਂ ਬਿਲਕੁਲ ਇੱਥੇ ਹੋਰ ਵੀ ਜਿਹੜੇ ਲੋਕ ਮੌਜੂਦ ਨੇ, ਇੱਥੇ ਹੋਰ ਮੈਡਮ ਮੌਜੂਦ ਨੇ। ਮੈਮ, ਅਸੀਂ ਦੇਖਿਆ ਸੀ ਜਦ ਤੁਸੀਂ ਟਿਕਟ ਲੈ ਰਹੇ ਸੀ, ਕਾਫੀ ਜਦ ਤੁਹਾਨੂੰ ਰੇਟ ਆਇਆ ਤਾਂ ਰੇਟ ਦੇ ਵਿੱਚ ਤੁਸੀਂ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੋਏ ਸੀਗੇ।
हाँ, because वो एकदम से इतना ज़्यादा हाइक कर दिया, अ, मतलब ऐसा भी नहीं दस बीस रुपए, सीधे फिफ्टी रुपीज़, मतलब फोर्टी फिफ्टी रुपीज़ का, तो इसलिए।
ਲੱਗਦਾ ਕਿ ਜੋ ਫ੍ਰੀ ਸਫ਼ਰ ਮਹਿਲਾਵਾਂ ਨੂੰ ਖਾਸ ਤੌਰ ਦੇ ਉੱਤੇ ਦਿੱਤਾ ਗਿਆ ਸਰਕਾਰ ਵੱਲੋਂ, ਉਸ ਨੂੰ ਬੰਦ ਕਰ ਦਿੱਤਾ ਜਾਣਾ ਚਾਹੀਦਾ ਹੈ? ਜਿਸ ਤਰ੍ਹਾਂ ਨਾਲ ਨਾਲ ਦੇ ਕਹਿ ਰਹੇ ਸੀਗੇ ਕਿ ਘੱਟੋ ਘੱਟ ਸਸਤਾ ਕਰ ਦਿਓ, ਲੇਕਿਨ ਫ੍ਰੀ ਨਾ ਕਰੋ।
हाँ बिल्कुल, मतलब जो चीज़ जायज़ है वो ली जाए और उसको देने में कोई दिक्कत नहीं है, बट डेफिनेटली जो चीज़ नहीं है जायज़ तो वो अ, बढ़ाए जा रहे और जो चीज़ लेनी चाहिए वो कम करे जा रहे, तो ये इसका कोई तुक नहीं है।
ਤੁਸੀਂ ਸਟੂਡੈਂਟ ਹੋ?
नहीं, मैं वर्किंग हूँ।
ਵਰਕਿੰਗ ਤੇ? ਲੱਗਦਾ ਕਿ ਆਮਦਨੀ ਅਠੰਨੀ ਖਰਚਾ ਰੁਪਈਆ, ਉਹ ਕਹਾਵਤ ਬਿਲਕੁਲ ਸਹੀ ਢੁੱਕ ਰਹੀ ਹੈ ਹੁਣ?
बिल्कुल बिल्कुल।
ਦੇਖ ਸਕਦੇ ਹੋ ਕਿ ਜਰਮਨ ਕਿਸ ਜਿਸ ਤਰ੍ਹਾਂ ਨਾਲ ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜੋ ਫ੍ਰੀ ਸਹੂਲਤਾਂ ਨੇ ਉਹਨਾਂ ਨੂੰ ਜਿਹੜਾ ਬੰਦ ਕਰਨਾ ਚਾਹੀਦਾ ਸਭ ਤੋਂ ਪਹਿਲਾਂ, ਜਿਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਜੋ ਸਰਕਾਰ ਦਾ ਰੈਵਨਿਊ ਹੈ ਉਸ ਨੂੰ ਜਨਰੇਟ ਕੀਤਾ ਜਾ ਸਕਦਾ ਹੈ, ਕਿਉਂਕਿ ਫ੍ਰੀ ਨਾਲੋਂ ਕੁਝ ਹੱਦ ਤੱਕ ਜਿਹੜੇ ਪੈਸੇ ਨੇ ਉਹ ਜ਼ਰੂਰ ਵਸੂਲਣੇ ਚਾਹੀਦੇ ਨੇ, ਜਿਸ ਤੋਂ ਬਾਅਦ ਹੀ ਜਿਹੜਾ ਪੀਆਰਟੀਸੀ ਪਨਬਸ ਹੈ ਉਸ ਨੂੰ ਵੀ ਘਾਟੇ ਤੋਂ ਬਾਹਰ ਕੱਢਿਆ ਜਾਵੇ।